ਪੰਥ ਦੇ ਨਾਂ ਤੇ ਵਲਟੋਹਾ ਸਾਹਿਬ ਹੋਰੀ ਸਿਆਸਤ ਕਰਦੇ ਆ, ਪੰਥ ਦੀ ਅਸਲੀ ਗੱਲ ਤੇ ਅਸੀਂ ਕਰਨੀ ਆ, ਉਹ ਕਹਿੰਦੇ।
ਯਾਰ ਜਿਹੜੀ ਮੈਂ ਮੈਂ ਤਾਂ ਪੰਥ ਦੀ ਗੱਲ ਹੀ ਨਹੀਂ ਕਰਦਾ, ਮੈਂ ਉਸ ਪਾਸੇ ਬਾਅਦ ਚ ਆਉਣਾ ਮੈਂ।
ਕੀ ਇਹ ਦੋਵੇਂ ਗੱਲਾਂ ਹੈਗੀਆਂ ਨੇ ਵੀ ਸਵਾਲ ਅੰਮ੍ਰਿਤਪਾਲ ਤੇ ਕਰਦੇ ਵੀ ਹੋ ਤੇ ਟਲਦੇ ਵੀ ਹੋ?
ਨਹੀਂ, ਟਲਣ ਵਾਲੀ ਗੱਲ ਕੋਈ ਨਹੀਂ ਕਿ ਸੁਭਾਅ ਹੀ ਨਹੀਂ ਗਾ।
ਫਿਰ ਸਵਾਲ ਤੁਸੀਂ ਸਿੱਧੇ ਕੀਤੇ ਨੇ, ਤੁਸੀਂ ਤੁਸੀਂ ਚਾਰ ਪੰਜ ਸਵਾਲ Amritpal Singh ਹੋਰਾਂ ਤੇ ਸਿੱਧੇ ਕੀਤੇ ਨੇ।
ਨਹੀਂ ਨਹੀਂ, ਮੈਂ ਦੱਸਦਾ।
ਪਹਿਲਾ ਵੀ ਉਹਦਾ ਅਨਾਉਂਸਮੈਂਟ Election ਲੜਨ ਦੀ ਆਰਐਸਐਸ ਦੇ ਬੰਦਿਆਂ ਨੇ ਕੀਤੀ। ਦੂਜਾ ਸਵਾਲ ਤੁਸੀਂ ਇਹ ਕੀਤਾ ਵੀ ਗੱਲਾਂ ਬਹੁਤ ਵੱਡੀਆਂ ਕੀਤੀਆਂ ਤੇ ਬਾਅਦ ਦੇ ਵਿੱਚ ਮਤਲਬ ਕਿ ਉਹ ਉਹਨਾਂ ਤੇ ਖੜੇ ਨਹੀਂ। ਫਿਰ ਤੁਸੀਂ ਸਵਾਲ ਇਹ ਵੀ ਕੀਤਾ ਅੰਮ੍ਰਿਤਪਾਲ ਹੋਰਾਂ ਤੇ ਵੀ ਕਿਸੇ ਦੇ ਰਾਹੀਂ ਤੇ ਮਤਲਬ ਗੱਲ ਕਰਕੇ ਤੇ ਪੇਸ਼ ਹੋਏ ਨੇ। ਫਿਰ ਤੁਸੀਂ ਸਵਾਲ ਇਹ ਵੀ ਕੀਤਾ ਹੈ ਵੀ ਅਜੇ ਕੱਲ੍ਹ ਉਹ ਜੇਲ੍ਹ 'ਚ ਗਏ ਨੇ ਤੇ ਹੁਣੇ ਹੀ ਮਤਲਬ ਆਪਣਾ ਉਹਦਾ ਜਿਹੜਾ ਸਿਆਸੀ ਫਾਇਦਾ ਵੀ ਚੁੱਕਣ ਲੱਗੇ ਨੇ, ਤੇ ਇੱਥੇ ਮਤਲਬ ਤੀਹ ਤੀਹ ਸਾਲ ਹੋ ਗਏ ਬੰਦੀ ਸਿੰਘਾਂ ਨੂੰ ਤੇ ਉਹਨਾਂ ਦੀ ਗੱਲ ਨਹੀਂ ਕਰਦੇ। ਤੇ ਜਦੋਂ ਤੁਹਾਨੂੰ ਪੁੱਛਿਆ ਜਾਂਦਾ ਹੈ ਉਦੋਂ ਥੋੜ੍ਹਾ ਜਿਹਾ ਤੁਸੀਂ ਇੰਨੇ ਵੱਡੇ ਸਵਾਲ ਕਰਕੇ ਫਿਰ ਉਹਨਾਂ ਨੂੰ ਨਰਮ ਵੀ ਕਰਨ ਦੀ ਕੋਸ਼ਿਸ਼ ਕਰਦੇ ਹੋ, ਕਿ ਲੱਗਦਾ ਕਿ ਇਹਦੇ ਨਾਲ ਕੋਈ ਨੁਕਸਾਨ ਹੁੰਦਾ?
ਦੇਖੋ, ਨਾ ਨੁਕਸਾਨ ਦੀ ਗੱਲ ਹੈ, ਮੈਂ ਕਦੀ ਫਾਇਦੇ ਨੁਕਸਾਨ 'ਚ ਨਹੀਂ ਪਿਆ।
ਜੀ।
ਮੈਂ ਸਵਾਲ ਕੀਤੇ ਜਿਹੜੇ ਮੇਰੀ ਰੂਹ ਤੇ ਮਤਲਬ ਉੱਠਦੇ ਨੇ, ਮੈਂ ਉਹਨਾਂ ਦਾ ਜਵਾਬ ਮੰਗਿਆ, ਨਹੀਂ ਦਿੱਤਾ ਉਹਨਾਂ ਨੇ, ਉਹਨਾਂ ਦੀ ਮਰਜ਼ੀ ਹੈ, ਜਵਾਬ ਹੈ ਹੀ ਕੋਈ ਨਹੀਂ ਗਾ, ਜਵਾਬ ਦੇਣਗੇ ਕੀ?
ਹੂੰ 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 ਹੂੰ
ਦੇਖੋ, ਮੈਂ ਗੱਲ ਕਰੀ ਜਾਵਾਂ ਕਿ ਚੌਂਤੀ ਸਾਲ ਜੇਲ੍ਹ 'ਚ ਕੱਟਣੇ ਕੋਈ ਸੌਖੇ ਨਹੀਂ, ਉਨੱਤੀ ਸਾਲ ਫਾਂਸੀ ਦੇ ਤਖਤੇ 'ਤੇ ਖੜੋਣਾ ਸੌਖਾ ਨਹੀਂ, ਤਿਹਾੜ ਵਰਗੀ ਜੇਲ੍ਹ ਕੱਟਣਾ ਜਿੱਥੇ ਭਾਈ ਜਗਤਾਰ ਸਿੰਘ ਹਵਾਰਾ ਬੈਠਾ ਕੋਈ ਸੌਖੀ ਨਹੀਂ ਗੀ।
ਹੂੰ ਜੀ ਹੂੰ
ਹਿੰਦੁਸਤਾਨ ਦੀ ਸਭ ਤੋਂ ਸਖਤ ਜੇਲ੍ਹ ਹੈ।
ਹੂੰ
ਹਾਂਜੀ, ਕਦੀ ਕਦੀ ਉਹਨਾਂ ਦੇ ਮਤਲਬ ਸੁਣਿਆ ਜੇ ਕਿ ਬਾਹਰ ਆਡੀਓ ਮੈਸੇਜ ਆ ਰਹੇ ਨੇ, ਵਾਇਸ ਮੈਸੇਜ ਆ ਰਹੇ ਨੇ, ਹਾਂਜੀ, ਉਹਨਾਂ ਦੀਆਂ ਫੋਨ ਰਿਕਾਰਡਿੰਗਸ ਆ ਰਹੀਆਂ ਨੇ, ਕਦੀ ਸੁਣੀਆਂ?
ਹੂੰ ਜੀ।
ਨਹੀਂ ਸੁਣੀਆਂ। ਮਤਲਬ ਮੇਰੇ ਵਰਗੇ ਮੇਰੇ ਵਰਗਿਆਂ ਨੂੰ ਅਸੀਂ ਵੀ ਜੇਲ੍ਹਾਂ ਕੱਟੀਆਂ।
ਚਿੱਠੀ ਚੁੱਠੀ ਤਾਂ।
ਮੈਨੂੰ ਆਪਦੇ ਬਾਪ ਦੀ ਮੌਤ ਦਾ ਛੇ ਮਹੀਨੇ ਬਾਅਦ ਪਤਾ ਲੱਗਾ ਸੀ।
ਅੱਛਾ।
ਹਾਂਜੀ, ਆਪਦੀ ਬਾਪ ਦੀ ਮੌਤ ਦਾ। ਔਰ ਮੇਰੇ ਕਿਹੜੀ ਜੇਲ੍ਹ 'ਚ ਮੈਂ ਬੰਦ ਹਾਂ ਮੈਨੂੰ ਨਹੀਂ ਸੀ ਪਤਾ, ਮੇਰੇ ਮਾਪਿਆਂ ਨੂੰ ਪਤਾ ਲੱਗਿਆ, ਉਹ ਉਹਨਾਂ ਨੂੰ ਵੀ ਛੇ ਮਹੀਨੇ ਬਾਅਦ ਪਤਾ ਲੱਗਾ ਸੀ। ਮੇਰੇ ਪਹਿਲੀ ਮੁਲਾਕਾਤ ਸਾਢੇ ਨੌ ਮਹੀਨੇ ਬਾਅਦ ਹੋਈ ਸੀ। ਬੇੜੀਆਂ ਲੱਗੀਆਂ ਸੀ, ਪਹਿਲੋਂ ਬੇੜੀਆਂ ਕੱਟੀਆਂ, ਮੁਲਾਕਾਤ ਕਰਾਈ, ਆਣ ਕੇ ਫਿਰ ਬੇੜੀਆਂ ਲਾ ਕੇ ਬੰਦ ਕੀਤਾ, ਤਾਂ ਸਾਲਾਂ ਬੱਧੀ ਅਸੀਂ ਬੇੜੀਆਂ 'ਚ ਰਹੇ, ਇੰਟਰੋਗੇਸ਼ਨਾਂ ਝੱਲੀਆਂ। ਹਾਂਜੀ, ਪੁਲਿਸ ਤੇ ਹੈਗੀ ਹੈਗੀ ਸੀ, ਆਈ ਬੀ, ਰਾਅ, ਮਿਲਟਰੀ ਇੰਟੈਲੀਜੈਂਸ, ਦੇਸ਼ ਦੀਆਂ ਸਾਰੀਆਂ ਏਜੰਸੀਆਂ ਦੇ ਇੰਟਰੋਗੇਸ਼ਨਾਂ, ਟੌਰਚਰ ਅਸੀਂ ਬਰਦਾਸ਼ਤ ਕੀਤੇ। ਪਰ ਮੈਂ ਕਹਿੰਦਾ ਜਦੋਂ ਮੈਂ ਕਈ ਘਰਾਂ ਵੱਲ ਵੇਖਦਾ ਹਾਂ, ਸੁੰਨੇ ਹੋ ਗਏ ਆ। ਤੁਸੀਂ ਬੀਬਾ ਕਮਲਦੀਪ ਕੌਰ ਰਾਜੋਆਣਾ ਨੇ Election ਲੜੀ ਸੀ ਨਾ, ਉਦੋਂ ਮੇਰੇ ਖਿਆਲ ਤੁਸੀਂ ਵੀ ਮਾਈਕ ਜਿਹਾ ਫੜ ਕੇ ਕਹਿੰਦੇ ਸੀ, ਮਾਨ ਸਾਹਿਬ, ਮਾਨ ਸਾਹਿਬ ਸਿੱਖਾਂ ਦੇ ਨੇਤਾ ਨੇ। ਬੀਬਾ ਕਮਲਦੀਪ ਕੌਰ ਦਾ ਇਤਿਹਾਸ ਜਾਣਦੇ ਜੇ?
ਜਦੋਂ ਮੈਂ ਸੁਣਦਾ ਨਾ, ਮੇਰੀਆਂ ਸੱਚੀ ਭੁੱਬਾਂ ਨਿਕਲਦੀਆਂ। ਉਸ ਕੁੜੀ
ਅਸੀਂ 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 ਸਪਸ਼ਟ ਕਰ ਦੇਣਾ ਚਾਹੁੰਦੇ ਹਾਂ, ਅਸੀਂ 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 ਕਦੇ ਨਹੀਂ ਕਿਹਾ ਕਿ ਮਾਨ ਸਾਹਿਬ ਸਿੱਖਾਂ ਦੇ ਬਹੁਤ ਵੱਡੇ ਨੇਤਾ ਨੇ।
ਮੈਂ ਸੁਣ ਲਓ, ਕਮਲਦੀਪ ਕੌਰ ਰਾਜੋਆਣਾ, ਉਹਦਾ ਅਠਾਰਾਂ ਸਾਲ ਦਾ ਭਰਾ ਝੂਠੇ ਪੁਲਿਸ ਮੁਕਾਬਲੇ 'ਚ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ, ਲਾਸ਼ ਵੀ ਨਹੀਂ ਦਿੱਤੀ। ਅਠਾਰਾਂ ਸਾਲ ਦਾ। ਵੀਹ ਸਾਲ ਦੀ ਭੈਣ ਉਹਦੀ ਨਵੀਂ ਵਿਆਹੀ, ਚੰਦ ਦਿਨ ਹੋਏ ਵਿਆਹ ਹੋਏ ਨੂੰ, ਘਰ ਦੇ ਵਿਹੜੇ ਦੇ ਵਿੱਚ ਪੁਲਿਸ ਨੇ ਗੋਲੀ ਮਾਰ ਕੇ ਮਾਰ ਦਿੱਤੀ, ਸ਼ਹੀਦ ਕਰਤੀ। ਭਰਾ ਉਹਦਾ ਇੱਕ ਉਨੱਤੀ ਸਾਲ ਤੋਂ ਫਾਂਸੀ ਦੇ ਤਖਤੇ ਤੇ ਖੜੋਤਾ ਹੈ, ਉਹਦੀ ਕੁਰਬਾਨੀ ਨਹੀਂ? ਹਾਂਜੀ, ਕੋਈ ਆਇਆ, ਕਿਸੇ ਨੇ ਗੱਲ ਕੀਤੀ?
ਪਿਛਲੇ ਪਿਛਲੇ ਦਿਨੀ ਪਿਛਲੇ ਦਿਨੀ ਜਦੋਂ ਤੁਸੀਂ Amritpal Singh ਹੋਰਾਂ ਦੀ ਟੀਮ ਨੂੰ ਸੱਦਾ ਦਿੱਤਾ ਕਿ ਮੇਰੇ ਨਾਲ ਆਓ ਬਹਿਸ ਕਰੋ, ਤਾਂ ਉਦੋਂ ਤੁਸੀਂ ਕੁਝ ਵੱਡੀਆਂ ਗੱਲਾਂ ਕਹੀਆਂ ਨੇ। ਮੈਂ ਚਾਹੂੰਗਾ ਬਿਲਕੁਲ ਸਪਸ਼ਟ ਕਰੋ, ਗੱਲਾਂ ਤੁਸੀਂ ਵੱਡੀਆਂ ਉਠਾਈਆਂ ਨੇ, ਪਰ ਗੋਲਮੋਲ ਗੱਲ ਬਿਲਕੁਲ ਨਾ ਕਰੋ, ਸਪਸ਼ਟ ਗੱਲ ਦੱਸੋ। ਤੁਸੀਂ ਇਹ ਕਿਹਾ ਕਿ Amritpal Singh ਨੂੰ ਤਾਂ ਖੜਾ ਹੀ ਆਰਐਸਐਸ ਨੇ ਕੀਤਾ, ਉਹਦਾ ਮਤਲਬ ਕੀ ਕੱਢਿਆ ਜਾਵੇ?
ਨਹੀਂ, ਮੈਂ ਇਹ ਨਹੀਂ ਕਹਿੰਦਾ ਕਿ ਆਰਐਸਐਸ ਨੇ ਖੜਾ ਕੀਤਾ ਹੈ, ਉਹਦਾ ਰਿਜ਼ਲਟ ਤੁਸੀਂ ਕੱਢ ਲਿਆ। ਇੱਥੇ ਚਰਚਾ ਇਹ ਚੱਲਦੀ ਹੈ, ਕਿਉਂਕਿ ਮੈਂ ਇੱਕ ਜਿਹੜਾ ਮੇਰਾ ਖਿਆਲ ਹੈ ਕਿ ਅਪ੍ਰੈਲ, ਉਸ ਤੋਂ ਪਹਿਲਾਂ ਤੋਂ ਮੈਂ ਲਗਾਤਾਰ ਵੱਖ-ਵੱਖ ਹੋਰ ਸਿੱਖ ਹਸਤੀਆਂ ਜਾਂ ਜਿਹੜੀਆਂ ਸ਼ਖਸੀਅਤਾਂ ਉਹਨਾਂ ਦੇ ਸੰਪਰਕ ਦੇ ਵਿੱਚ ਸੀਗਾ। ਮੈਨੂੰ ਜਿਹੜਾ ਮਿਲਦਾ ਸੀ, ਮੈਂ ਉਹਨੂੰ ਕਹਿੰਦਾ ਸੀਗਾ ਕਿ Shiromani Akali Dal ਵੱਲੋਂ ਹੋ ਸਕਦਾ ਹੈ ਕਿ ਨੜਿਨਵੇਂ ਪਰਸੈਂਟ ਆਸ ਹੈ ਕਿ ਮੈਂ Election ਲੜਾਂ। ਇਹੀ ਗੱਲ ਮੈਂ ਭਾਈ Amritpal Singh ਦੇ ਪਰਿਵਾਰ ਨਾਲ ਕੀਤੀ ਸੀ ਔਰ ਮੈਨੂੰ ਇਹ ਵੀ ਕਿਹਾ ਗਿਆ ਕਿ ਠੀਕ ਹੈ ਜੀ, ਜੇ ਤੁਸੀਂ ਆਉਂਦੇ ਜੇ ਅਸੀਂ ਤੁਹਾਡੀ ਕਰਾਂਗੇ, ਹੋਰ ਬਾਰੇ ਕਿਸ ਬਾਰੇ ਅਸੀਂ ਵਾਅਦਾ ਨਹੀਂ ਕਰਦੇ। ਮੈਂ ਚਲੋ ਠੀਕ ਹੈ। ਇੱਥੋਂ ਤੱਕ ਮੈਨੂੰ ਕਿਹਾ ਗਿਆ ਕਿ ਭਾਈ Amritpal Singh ਵੀ ਕਹਿੰਦੇ ਕਿ ਜੇ ਵਲਟੋਹਾ ਸਾਹਿਬ Election ਲੜਨਗੇ ਉਹਨਾਂ ਦੀ ਅਸੀਂ ਕਰਾਂਗੇ, ਹੋਰ ਕਿਸੇ ਬਾਰੇ ਅਸੀਂ ਕੋਈ ਵਾਅਦਾ ਨਹੀਂ ਕਰਦੇ। ਮੈਂ ਚਲੋ ਠੀਕ ਹੈ।
ਪਰ ਪਰ ਉਸ ਤੋਂ ਬਾਅਦ ਤਾਂ ਵਲਟੋਹਾ ਸਾਹਿਬ ਉਹਨਾਂ ਨੇ ਇੱਥੋਂ ਤੱਕ ਕਹਿਤਾ ਵੀ ਇਹ ਤਾਂ ਪੰਥ ਦਾ ਨਾਂ ਵਰਤਦੇ ਆ ਤੇ
ਤੁਸੀਂ ਕਹਿੰਦੇ ਸੀਗੇ ਕਿ ਵਿਰਸਾ ਹੈ ਅਸੀਂ ਤੇਰੀ ਮਦਦ ਕਰਾਂਗੇ, ਫਿਰ ਤੁਸੀਂ ਗੱਲ ਕਰਦੇ ਜੇ ਜੀ ਵੀ ਭਾਈ Amritpal Singh ਨੇ ਕੋਈ Election ਨਹੀਂ ਲੜਨੀ, ਸਾਡਾ Election ਏਜੰਡਾ ਹੀ ਨਹੀਂ। ਹਾਂਜੀ, ਔਰ ਹੈਰਾਨੀ ਦੀ ਗੱਲ ਹੈ ਕਿ ਆਰਐਸਐਸ ਦਾ ਆਗੂ ਐਡਵੋਕੇਟ ਰਾਜਦੇਵ ਸਿੰਘ ਬਰਨਾਲਾ ਉਹ ਮੁਲਾਕਾਤ ਕਰਦਾ ਹੈ ਡਿਬਰੂਗੜ੍ਹ ਜੇਲ੍ਹ 'ਚ। ਬਾਕੀ ਕਿਸੇ ਨੂੰ ਅੰਦਰ ਨਹੀਂ ਪਤਾ, ਦਸ ਜਣੇ ਨੇ ਅੰਦਰ, ਹੋ ਸਕਦਾ ਉਹਨਾਂ ਦੇ ਚਾਚਾ ਜੀ ਨੂੰ ਪਤਾ ਹੋਵੇ, ਬਾਕੀ ਕਿਸੇ ਨੂੰ, ਸਾਰਿਆਂ ਨੂੰ ਟੀਵੀ ਤੋਂ ਪਤਾ ਲੱਗਦਾ ਹੈ ਕਿ ਇਹਨਾਂ ਨੂੰ ਉਮੀਦਵਾਰ ਬਣਾ ਦਿੱਤਾ ਗਿਆ, ਤੇ ਉਹ ਸਾਰੇ ਟਿੰਡ ਫੋੜੀ ਚੱਕ ਕੇ ਆਪੋ ਆਪਣੇ ਬਿਸਤਰੇ ਉਹ ਵੱਖਰੇ ਹੋ ਜਾਂਦੇ ਤੇ ਲਿਖ ਕੇ ਦੇ ਦਿੰਦੇ ਆ ਕਿ ਅਸੀਂ ਇਹਨਾਂ ਦੇ ਨਾਲ ਨਹੀਂ ਰਹਿਣਾ, ਵੀ ਸਾਡੇ ਨਾਲ ਧੋਖਾ ਕੀਤਾ ਗਿਆ। ਔਨ ਰਿਕਾਰਡ ਹੈ ਗੱਲਾਂ ਸਾਰੀਆਂ। ਤੇ ਆਰਐਸਐਸ ਦਾ ਆਗੂ ਮੁਲਾਕਾਤ ਕਰਦਾ ਹੈ ਤੇ ਮੁਲਾਕਾਤ ਕਰਕੇ ਆਣ ਕੇ ਬਾਹਰ ਡਿਬਰੂਗੜ੍ਹ ਜੇਲ੍ਹ ਦੇ ਬਾਹਰ ਹੀ ਐਲਾਨ ਕਰਦਾ ਹੈ ਕਿ ਭਾਈ Amritpal Singh ਖਡੂਰ ਸਾਹਿਬ ਤੋਂ Election ਲੜਨਗੇ। ਸਵਾਲ ਤੇ ਉੱਠਣਗੇ ਨਾ ਵੀ ਯਾਰ ਜੇ ਕਿਹਦੇ ਨਾਲ ਸਲਾਹ ਕੀਤੀ ਆ, ਕਿਹੜੀ ਪੰਥਕ ਜਥੇਬੰਦੀ ਨਾਲ ਕੀਤੀ ਆ, ਕਿੱਥੇ ਬਹਿ ਕੇ ਕੀਤੀ ਆ, ਤੇ ਐਲਾਨ ਵੀ ਜਿਹੜਾ ਆ ਆਰਐਸਐਸ ਦਾ ਆਗੂ ਕਰੇ, ਫਿਰ ਮੇਰੇ ਵਰਗਾ ਤੇ ਸਵਾਲ ਕਰੂਗਾ ਯਾਰ ਕਨੈਕਸ਼ਨ ਕੀ ਹੈ, ਉਹ ਤੇ ਦੱਸੋ ਵੀ ਆਰਐਸਐਸ ਦੇ ਆਗੂ ਨੇ ਕਿਉਂ ਕੀਤੀ। ਮੈਂ ਫਿਰ ਵੀ ਜਿਹੜਾ ਆ ਜਦੋਂ ਉਹ ਆਰਐਸਐਸ ਦਾ ਆਗੂ ਐਲਾਨ ਕਰਦਾ ਨਾ ਯਾਰ, ਮੈਂ ਕਿਹਾ ਆਹ ਕੀ ਚੱਲਣ ਡਿਆ, ਫਿਰ ਮੈਂ ਸੰਪਰਕ ਕਰਦਾ। ਆਂਦੇ ਨਹੀਂ ਜੀ ਨਹੀਂ, ਇਹਨੂੰ ਕਿਹਨੇ ਅਧਿਕਾਰ ਦਿੱਤਾ ਹੈ, ਪਤਾ ਨਹੀਂ ਕਿੱਥੋਂ ਆਇਆ, ਕਿਸੇ ਨੇ Election ਨਹੀਂ ਲੜਨੀ, ਔਰ ਮੀਡੀਆ 'ਚ ਵੀ ਆਇਆ।
ਬਿਲਕੁਲ
ਉਹ ਯਕਦਮ ਫਿਰ ਸਾਰਾ ਕੁਛ ਹੀ ਆਪਣੇ ਆਪ ਹੀ ਆਣ ਕੇ ਪਰਿਵਾਰ ਐਲਾਨ ਕਰ ਦਿੰਦਾ ਆ ਕਿ ਉਹ Election ਲੜਨਗੇ ਜੀ। ਹਾਂਜੀ, ਹੁਣ ਕਹਿੰਦੇ ਆ ਜੇ ਪੰਥ ਨੇ ਖੜਾ ਕੀਤਾ ਆ, ਉਹ ਪੰਥ ਕਿਹੜਾ ਕਿੱਥੋਂ ਉਤਰਿਆ ਕਿ ਰਾਤੋਂ ਰਾਤ ਹੀ ਸਲਾਹ ਦੇ ਕੇ ਤੇ ਵਾਪਸ ਚਲਾ ਗਿਆ। ਹਾਂਜੀ, ਕਿਸੇ ਜਥੇਬੰਦੀ ਨਾਲ, ਕਿਸੇ ਧਾਰਮਿਕ ਜਥੇਬੰਦੀ ਨਾਲ, ਕਿਸੇ ਰਾਜਨੀਤਿਕ ਜਥੇਬੰਦੀ ਨਾਲ ਕਿਸੇ ਨਾਲ ਸਲਾਹ ਕੀਤੀ? ਹਾਂਜੀ, ਚਲੋ ਉਹਨਾਂ ਦੀ ਮਰਜ਼ੀ ਹੈ, ਅਧਿਕਾਰ ਉਹਨਾਂ ਦਾ, ਉਹਨਾਂ ਨੇ ਐਲਾਨ ਕਰਤਾ। ਹੁਣ ਮੈਂ ਇਹ ਦੱਸਦਾ, ਮੈਂ ਦੋ ਹਜ਼ਾਰ ਸੱਤ 'ਚ Election ਲੜੀ ਪਹਿਲੀ, ਉਸ ਤੋਂ ਪਹਿਲਾਂ ਵੀ ਲੜਦਾ ਰਿਹਾ ਪਰ ਦੂਸਰਿਆਂ ਦੀਆਂ ਲੜਦਾ ਰਿਹਾ। ਆਪ ਦੀ Election ਮੈਂ ਦੋ ਹਜ਼ਾਰ ਸੱਤ ਦੇ ਵਿੱਚ ਲੜੀ। ਮੇਰੇ ਹਲਕੇ 'ਚ ਜਾ ਕੇ ਪੁੱਛ ਰਿਹਾ ਜੇ ਮੈਂ ਕਦੀ ਉੱਥੇ ਗੱਲ ਕੀਤੀ ਹੋਵੇ ਕਿ ਮੈਂ ਤੁਹਾਡੇ ਕੋਲੋਂ ਪੰਥ ਦੇ ਨਾਂ 'ਤੇ ਵੋਟ ਮੰਗਦਾ। ਮੈਂ ਯਾਰ ਪੰਥ ਦੀ ਖਾਤਰ ਬੜੀਆਂ ਘਾਲਨਾਵਾਂ ਘਾਲੀਆਂ ਆ, ਹਾਂਜੀ, ਬੜੀਆਂ ਜੇਲ੍ਹਾਂ ਕੱਟੀਆਂ ਆ, ਤਸੀਹੇ ਝੱਲੇ ਆ, ਐਨ ਐਸ ਏ ਕੱਟੀਆਂ ਨੇ, ਵਾਰ-ਵਾਰ ਅਗਲੇ ਚੱਕ ਕੇ ਲੈ ਜਾਂਦੇ, ਦਸ ਸਾਲ ਮਤਲਬ ਜੇਲ੍ਹਾਂ 'ਚ ਰਿਹਾ ਆ। ਮੇਰਾ ਪਰਿਵਾਰ ਆ, ਮੇਰਾ ਭਰਾ ਜਿਹੜਾ ਸਤਾਰਾਂ ਸਾਲ ਦੀ ਉਮਰ 'ਚ ਨਾਬਾਲਗ ਸੀ ਜਿਹਦੇ ਉੱਤੇ ਐਨ ਐਸ ਏ ਲੱਗੀ ਸੀ। ਸਾਡੇ ਸਾਰੇ ਪਰਿਵਾਰ ਨੇ ਛਿੱਤਰ ਖਾਧੇ, ਵੱਖ-ਵੱਖ ਇੰਟਰੋਗੇਸ਼ਨ ਸੈਂਟਰਾਂ 'ਚ ਖਾਧੇ, ਉੱਜੜ ਗਏ ਆ, ਪੁੱਜੜ ਗਏ ਆ। ਤੇ ਮੈਨੂੰ ਯਾਰ ਇਹਦੇ ਨਾਂ 'ਤੇ ਅੱਜ ਮੈਂ ਤੁਹਾਡੇ ਕੋਲ ਆਇਆ, ਮੈਨੂੰ ਵੋਟ ਪਾਓ। ਇੱਕ ਵਾਰ ਵੀ ਕਿਤੇ ਵੀ ਜ਼ਿਕਰ ਕੀਤਾ ਹੋਵੇ, ਕੋਈ ਸਾਬਤ ਕਰ ਦੇ ਆਪਦੇ ਪਿਆਰ ਦੇ, ਆਪਦੇ ਕੰਮ ਤੇ, ਲੋਕਾਂ ਦੇ ਵਿੱਚ ਵਿਚਰਨ ਦੇ ਸਦਕਾ ਜਿਹੜੀ ਮੈਂ ਵੋਟ ਮੰਗਦਾ ਰਿਹਾ ਤੇ ਐਮ ਐਲ ਏ ਬਣਦਾ ਰਿਹਾ। ਪਰ ਐਤਕੀ ਪਹਿਲੀ ਵਾਰ ਮੈਨੂੰ ਦੱਸਣਾ ਪਿਆ ਤੇ ਲੋਕਾਂ ਨੂੰ ਵੀ ਪਹਿਲੀ ਵਾਰ ਪਤਾ ਲੱਗਿਆ ਕਿ ਵੀ Virsa Singh Valtoha ਹੈ ਕੀ। ਤੇ ਅਜੇ ਪੰਦਰਾਂ ਵੀਹ ਪਰਸੈਂਟ ਹੀ ਦੱਸਿਆ, ਪੰਦਰਾਂ ਵੀਹ ਪਰਸੈਂਟ ਹੀ ਦੱਸਿਆ। ਮੈਂ ਅੱਜ ਵੀ ਪੰਥ ਦੇ ਨਾਂ ਤੇ ਨਹੀਂ, ਮੈਂ ਕਹਿੰਦਾ ਕਿ ਜੇ Virsa Singh Valtoha ਚੰਗਾ ਲੱਗਦਾ ਹੈ, ਜੇ Virsa Singh Valtoha ਦੀ ਕਰਤੂਤ ਚੰਗੀ ਹੈ, ਜੇ Virsa Singh Valtoha ਦਾ ਕੰਮ ਕਰਨ ਦਾ ਤਰੀਕਾ ਚੰਗਾ ਲੱਗਦਾ ਹੈ, ਜੇ Virsa Singh Valtoha ਜੇ ਤੁਸੀਂ ਇਹ ਕਾਬਲੀਅਤ ਸਮਝਦੇ ਜੇ ਕਿ ਜਿੱਥੇ ਲੱਤ ਕੱਢਦਾ ਆ ਖੜਦਾ ਆ ਤੇ ਕਦੇ ਥੁੱਕ ਕੇ ਨਹੀਂ ਚੱਟਦਾ, ਹਾਂਜੀ, ਤੇ ਇੱਕ ਕਦਮ ਪਿਛਾਂਹ ਨਹੀਂ ਪੁੱਟਦਾ, ਜੋ ਅੱਜ ਤੋਂ ਚਾਲੀ ਪੰਤਾਲੀ ਸਾਲ ਪਹਿਲੋਂ ਕਦਮ ਪੁੱਟਿਆ ਸੀ ਉਸ ਤੋਂ ਇੱਕ ਕਦਮ ਗਾਂਹ ਭਾਵੇਂ ਪੁੱਟਿਆ ਹੋਵੇ ਪਿਛਾਂਹ ਨਹੀਂ ਕੀਤਾ, ਤੇ ਜਿਹੜਾ ਗਾਂਹ ਪੁੱਟਿਆ ਆ ਉਹ ਤੋਂ ਪਿਛਾਂਹ ਨਹੀਂ ਪੁੱਟਿਆ। ਹਾਂਜੀ, ਅਸੀਂ ਤੇ ਉਹ ਲੋਕ ਹਾਂ।
ਇਹ ਨਹੀਂ ਕਿ ਕੱਲ੍ਹ ਗੱਲਾਂ ਹੋਰ ਕਰਦੇ ਸੀ, ਅੱਜ ਹੋਰ ਕਰਦੇ ਹੈ। ਹਾਂਜੀ, ਇਸ ਕਰਕੇ ਮੈਂ ਕਿਸੇ ਤੇ ਕਿੰਤੂ ਪਰੰਤੂ ਨਹੀਂ ਕਰਦਾ।
ਨਹੀਂ ਵਲਟੋਹਾ ਸਾਹਿਬ, ਵਲਟੋਹਾ ਸਾਹਿਬ, ਇੱਕ ਇੱਕ ਸਵਾਲ ਇਹ ਹੈ ਕਿ ਤੁਸੀਂ ਪਿਛਲੇ ਦਿਨਾਂ ਤੋਂ Amritpal Singh ਹੋਰਾਂ ਤੇ ਤੁਸੀਂ ਵੀ ਵੱਡੇ ਸਵਾਲ ਕੀਤੇ ਨੇ, ਸੁਖਬੀਰ ਸਿੰਘ ਬਾਦਲ ਸਾਹਿਬ ਹੋਰਾਂ ਨੇ ਵੀ ਵੱਡੇ ਸਵਾਲ ਕੀਤੇ ਨੇ, ਪਰ ਕਰਦੇ ਵੀ ਹੋ ਤੇ ਕੁਝ ਲੋਕ ਇਹ ਵੀ ਸਮਝਦੇ ਨੇ ਵੀ ਬਾਅਦ ਚ ਤੁਸੀਂ ਥੋੜਾ ਜਿਹਾ ਮਤਲਬ ਟਲਦੇ ਵੀ ਹੋ।
ਮੈਂ ਇੱਕ ਪਰਿਵਾਰ ਹੈ, ਛੱਬੀ ਜੀ ਉਹਦੇ ਇਕੱਲੇ ਦੇ ਸ਼ਹੀਦ ਹੋਏ ਆ, ਚਾਚੇ, ਤਾਏ, ਮਾਮੇ, ਭੂਆ, ਸਾਰੇ ਛੱਬੀ ਜੀ, ਅੱਧਾ ਪਰਿਵਾਰ ਹੀ ਸ਼ਹੀਦ ਹੋ ਗਿਆ। ਹਾਂਜੀ, ਕਦੀ ਉਹਨਾਂ ਵਿਚਾਰਿਆਂ ਮੰਗਿਆ ਕੁਛ? ਇਹੋ ਜਿਹੇ ਪਤਾ ਨਹੀਂ ਕਿੰਨੇ ਕਾ। ਤੇ ਕਈ ਮੈਂ ਇਹੋ ਜਿਹੇ ਵੇਖੇ ਅੱਜ ਜ਼ਿੰਦਗੀ ਜਿਊਣ ਡਏ ਆ, ਹੈਗੀ ਜ਼ਿੰਦਗੀ ਉਹਨਾਂ ਕੋਲੇ, ਰੱਬ ਨੇ ਦਿੱਤੀ ਹੈ, ਪਰ ਜਿਹੜੇ ਹਾਲਾਤਾਂ 'ਚੋਂ ਲੰਘੇ ਆ, ਜਿਹੜੀਆਂ ਜੇਲ੍ਹਾਂ ਕੱਟੀਆਂ ਨੇ, ਜਿਹੜੇ ਤਸੀਹੇ ਝੱਲੇ ਨੇ, ਮੈਂ ਤੇ ਮੈਂ ਤੇ ਪਤਾ ਨਹੀਂ ਸੀ ਹੁੰਦਾ ਵੀ ਕਿਹਨੂੰ ਕਰ ਰਹੇ, ਕਿਹਨੂੰ ਨਹੀਂ ਕਰ ਰਹੇ। ਇੱਥੇ ਬੁੱਚੜਖਾਨਾ ਸੀ ਅੰਮ੍ਰਿਤਸਰ ਦਾ, ਬੀ ਆਰ ਮਾਡਰਨ, ਮੈਂ ਉੱਥੇ ਕਈ ਵਾਰ ਬੰਦ ਰਿਹਾ, ਉੱਥੇ ਸ਼ਿਕਾਰ ਹੋਇਆ, ਉੱਥੇ ਧੀਆਂ ਭੈਣਾਂ ਦੀਆਂ, ਨਾਬਾਲਗ ਬੱਚੀਆਂ ਦੀਆਂ ਮੈਂ ਚੀਕਾਂ ਸੁਣਦਾ ਰਿਹਾ। ਹਾਂਜੀ, ਜਾਂ ਉੱਥੋਂ ਲਾਸ਼ਾਂ ਨਿਕਲਦੀਆਂ ਸੀ ਜਾਂ ਬਾਹਰ ਚੱਕ ਕੇ ਲਿਜਾ ਕੇ ਲਾਸ਼ ਬਣਾ ਦਿੱਤੀ ਜਾਂਦੀ ਸੀ। ਕੋਈ ਵਿਰਲਾ ਵਿਰਲਾ ਜਿਹੜਾ ਜੇਲ੍ਹੇ ਪਹੁੰਚਦਾ ਸੀਗਾ। ਹਾਂਜੀ, ਉਹਨਾਂ ਦੀ ਕੁਰਬਾਨੀ ਘੱਟ ਹੈ? ਹਾਂਜੀ, ਤੇ ਕੁਰਬਾਨੀ ਤੇ ਇੱਥੇ ਇੱਥੇ ਤੇ ਆਹ ਦਾਦੂਵਾਲ ਕਹਿੰਦਾ ਸੀ ਕਿ ਮੈਂ ਪੰਥ ਦਾ ਬੜਾ ਵੱਡਾ ਆਗੂ ਆਂਦਾ ਸੀ ਨਾ, ਤੇ ਮੇਰਾ ਖਿਆਲ ਇੱਥੇ ਮੇਰੇ ਵਰਗੇ ਨੇ ਕਹਿਣਾ ਨਹੀਂ ਇਹ ਲਿਫਾਫਾ ਜੇ ਸਾਰਾ ਹੀ, ਹਾਂਜੀ, ਇਹ ਮਲੰਮਾ ਜੇ, ਇਹਦੇ ਪੱਲੇ ਕੱਖ ਨਹੀਂ ਜੇ। ਹਾਂਜੀ, ਉਦੋਂ ਮੈਨੂੰ ਕਹਿਣਾ ਵੀ ਤੂੰ ਆਹ ਆਇਆ, ਤੂੰ ਉਹ ਆ, ਵੀ ਦਾਦੂਵਾਲ ਸਾਹਿਬ ਵੀ ਕੌਮ ਦੀ ਅਗਵਾਈ ਕਰ ਸਕਦਾ। ਅੱਜ ਅੱਜ ਦਾਦੂਵਾਲ ਕਿੱਥੇ ਬੈਠਾ? ਕਦੀ ਸਿਮਰਜੀਤ ਬੈਂਸ ਪੰਜਾਬ ਹੀ ਇਹਨੇ ਸਾਂਭਣਾ ਆ, ਸਿਮਰਜੀਤ ਬੈਂਸ ਅੱਜ ਕਿੱਥੇ ਬੈਠਾ? ਹੋਈ ਸੀ ਨਾ ਬੈਂਸ ਬੈਂਸ ਹੋਈ ਸੀ ਨਾ।
ਬਿਲਕੁਲ ਬਿਲਕੁਲ ਬਿਲਕੁਲ।
ਨਵਜੋਤ ਸਿੰਘ ਸਿੱਧੂ ਪੰਜਾਬ ਨੂੰ, ਪੰਜਾਬ ਦਾ ਰਾਖਾ ਹੀ ਇਹੀ ਹੈ। ਹਾਂਜੀ, ਉਹ ਅੱਜ ਕਿੱਥੇ ਬੈਠਾ ਹੈ? ਹਾਂਜੀ, ਪਤਾ ਨਹੀਂ ਕਿਹੜੀਆਂ ਗੱਲਾਂ ਸੁਣ ਕੇ ਲੋਕ ਪ੍ਰਭਾਵਿਤ ਹੁੰਦੇ ਆ ਕਿ ਇਹੀ ਆਗੂ ਹੈ। ਫਿਰ ਸੁਖਪਾਲ ਖਹਿਰਾ ਵੱਡੀਆਂ ਵੱਡੀਆਂ ਗੱਲਾਂ ਕਰਕੇ ਆਣ ਕੇ ਅੱਜ ਕਿੱਥੇ ਡਿੱਗਾ ਫਿਰ। ਹਾਂਜੀ, ਤੇ ਪਹਿਲੋਂ ਕਿੱਥੇ ਸੀ ਤੇ ਅੱਜ ਫਿਰ ਕਿੱਥੇ ਹੈ? ਇਸੇ ਤਰ੍ਹਾਂ ਹੀ ਜਿਹੜਾ ਨਾ ਮੇਰੀ ਕੌਮ ਆ।
ਵਲਟੋਹਾ ਸਾਹਿਬ, ਇਹ ਜਿਹੜੀ ਰਾਤੋਂ ਰਾਤ ਦਲ ਬਦਲੀ ਹੁੰਦੀ ਆ, ਮਤਲਬ ਦੋ ਦਿਨ ਪਹਿਲਾਂ ਬੰਦਾ ਜਿਹੜੀ ਪਾਰਟੀ ਨੂੰ ਗਲਤ ਕਹਿ ਰਿਹਾ ਹੁੰਦਾ, ਰਾਤੋਂ ਰਾਤ ਉਸੇ 'ਚ ਜਾ ਕੇ ਤੇ ਫਿਰ ਉਹਦੀਆਂ ਤਾਰੀਫਾਂ ਸ਼ੁਰੂ ਕਰ ਦਿੰਦਾ, ਇਹ ਜਿਹੜੀ ਸਾਈਕੀ ਆ, ਇਹ ਜਿਹੜੀ ਮਾਨਸਿਕਤਾ, ਇਹ ਕੀ ਮਾਨਸਿਕਤਾ? ਤੁਹਾਡਾ ਤਾਂ ਤਜਰਬਾ।
ਮੈਂ ਗੱਲ ਦੱਸਾਂ ਜੀ, ਮੈਂ ਅਕਾਲੀ ਹਾਂ, ਮੈਨੂੰ ਅਕਾਲੀ ਹੋਣ 'ਤੇ ਮਾਣ ਹੈ। ਮਾਂ ਬਾਪ ਨੇ ਅਕਾਲੀ ਦਲ ਦੀ ਗੁੜ੍ਹਤੀ ਦਿੱਤੀ ਹੈ, ਸਿੱਖੀ ਦੀ ਗੁੜ੍ਹਤੀ ਦਿੱਤੀ ਹੈ। ਮੇਰਾ ਬੱਚਾ ਆ, ਹਾਂਜੀ, ਉਹ ਸਾਢੇ ਉਨੱਤੀ ਸਾਲ ਦਾ ਹੈ। ਮੈਂ ਉਹਨੂੰ ਇੱਕੋ ਸਮਝਾਈ, ਮੈਂ ਕਿਹਾ ਕਾਕਾ ਝੱਖੜ ਝੁੱਲਣ ਤੂਫਾਨ ਆਉਣ, ਅਕਾਲੀ ਰਹਿਣਾ, ਅਕਾਲੀ ਰਹਿਣਾ, ਅਕਾਲੀ।